ਬੇਦ ਸਾਹਿਬ ਹੋਣਾਂ ਨੇ ਸਾਨੂੰ ਵੀ ਟਿਕਟ ਦਿੱਤੀ। ਅਸੀਂ ਪੱਚੀ ਸਾਲ ਇੱਥੇ ਬੀਜੇਪੀ ਜਿੱਤਦੀ ਰਹੀ, ਇਹਨਾਂ ਨੂੰ ਸੀਟ ਜਿੱਤ ਕੇ ਉਹਦੀ ਝੋਲੀ 'ਚ ਪਾਈ। ਜਿਹੜਾ ਸੰਜੋਗ ਹੋਏ ਤੇ ਉਹਨੂੰ ਰਾਜਯੋਗ ਤੋਂ ਉਹਨੂੰ ਮਿਟਾਏ। ਸਾਡਾ ਰਾਜਯੋਗ ਨਹੀਂ, ਸਾਡੀ ਵਾਈਫ ਦਾ ਰਾਜਯੋਗ ਸੀ। ਦੋ ਹਜ਼ਾਰ ਸੋਲਾਂ 'ਚ ਮੇਰਾ ਵਿਆਹ ਹੋਇਆ, ਦੋ ਹਜ਼ਾਰ ਇੱਕੀ 'ਚ ਉਹਨਾਂ ਨੂੰ ਟਿਕਟ ਮਿਲ ਗਈ, ਐਮਸੀ ਬਣ ਗਏ।
ਫਿਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਜਾਂਦੀ ਹੈ। ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਜਿਹੜੀਆਂ ਉਪਲਬਧੀਆਂ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਕਿ ਕਾਂਗਰਸ ਦਾ ਪੱਲਾ ਛੱਡ ਕੇ ਫਿਰ ਆਮ ਆਦਮੀ ਪਾਰਟੀ?
ਮੇਰੇ ਹਿਸਾਬ ਨਾਲ ਸਾਡੀ ਕੋਈ ਭਿੜਦੀ ਨਹੀਂ ਰਹੀ ਅੱਛੀ। ਯੁੱਧ ਹੀ ਚੱਲਦਾ ਰਿਹਾ। ਯੁੱਧ ਦਾ ਮਤਲਬ ਹੈ ਆ ਕਿ ਇੱਕ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਇੰਡੀਆ। ਫਿਰ ਇੱਕ ਦਿਨ ਗੁਮਾਨ ਵੱਧ ਗਿਆ ਜ਼ਿਆਦਾ ਤੇ ਫਿਰ ਮੇਅਰ ਸਾਹਿਬ ਨੇ ਸਾਡੇ ਚੰਡ ਮਾਰਤੀ ਤੇ ਅਸੀਂ ਮੇਅਰ ਸਾਹਿਬ ਦੇ ਮਾਰਤੀ। ਮੇਅਰ ਸਾਹਿਬ ਨੇ ਲੜਨਾ ਪ੍ਰਸ਼ਾਸਨ ਨਾਲ। ਮੇਅਰ ਸਾਹਿਬ ਤੇ ਘਰੋਂ ਨਿਕਲਦੇ ਆ ਬਾਰਾਂ ਵਜੇ, ਉਹ ਨੋਵਾ ਗੱਡੀ ਰੱਖੀ ਗਈ ਉਹਨਾਂ ਨੇ, ਚਾਰ ਵਜੇ ਤੱਕ ਉਹ ਤੇ ਹੀ ਹੂ ਹਾ ਹਾ ਕਰਨਾ ਇਹਨਾਂ ਨੇ।
ਪਰ ਪਿਛਲੇ ਦਿਨ ਅਸੀਂ ਲੋਕਾਂ ਦੇ ਵਿੱਚ ਵਿਚਰੇ, ਲੋਕੀ ਜਿਹੜੇ ਤਰਾਸ ਤਰਾਸ ਕਰਦੇ ਪਏ ਨੇ ਵੀ ਇੱਕ ਵਾਰੀ ਜਿਹੜੇ ਆ ਤੁਹਾਡੀ ਜਿਹੜੀ ਵਾਈਫ ਜਿਹੜੀ ਆ ਹਰਪ੍ਰੀਤ ਕੌਰ ਵਾਲੀਆ, ਜਦੋਂ ਵੋਟਾਂ ਦਾ ਸਮਾਂ ਹੁੰਦਾ ਸੀ ਉਦੋਂ ਸਾਡੇ ਗਲੀ ਗਲੀ ਘਰ ਘਰ ਦੇ ਵਿੱਚ ਪਹੁੰਚੇ, ਇੱਕ ਵਾਰੀ ਜ਼ਰੂਰ ਗੇੜਾ ਮਾਰਿਆ ਜਾਏ, ਉਹ ਗਲੀਆਂ ਦੇ ਹਾਲਾਤ ਵੇਖੇ ਜਾਣ।
ਮੇਅਰ ਸਾਹਿਬ ਨੇ ਇੱਕ ਦੋ ਪੈਂਤੀ ਠੇਕੇਦਾਰ ਰੱਖੇ ਦੇ ਆ, ਜਿਹ 'ਚ ਮੇਅਰ ਸਾਹਿਬ ਦੀ ਮੈਨੂੰ ਲੱਗਦਾ ਭਾਈਵਾਲੀ ਹੈਗੀ ਹੈ।
ਦਾ ਕਹਿਣਾ ਸੀਗਾ ਕਿ ਜਦੋਂ ਅਸੀਂ ਆਪਣੀ ਸਮੱਸਿਆ ਲੈ ਕੇ ਜਤਿਨ ਵਾਲੀਆ ਕੋਲ ਜਾਂਦੇ ਹਾਂ, ਪਹਿਲਾਂ ਤਾਂ ਉਹਨਾਂ ਨੂੰ ਬੋਲੋ ਬੋਲਣ ਦਾ ਸਲੀਕਾ ਨਹੀਂ ਜੇ ਹੈਗਾ। ਜੇ ਅਸੀਂ ਸਮੱਸਿਆ ਦੱਸਦੇ ਪਏ ਹਾਂ, ਸਾਡੇ ਨਾਲ ਬਦਸਲੂਕੀ ਜਿਹੜੀ ਕੀਤੀ ਜਾਂਦੀ ਹੈ, ਉਹ ਕੀ ਕਾਰਨ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਸਾਡੇ ਅੱਜ ਮੁੱਖ ਮਹਿਮਾਨ ਜਿਹੜੇ ਆ ਵਾਰਡ ਵਾਰਡ ਨੰਬਰ ਇੱਕ ਤੋਂ ਜਿਹੜੇ ਹਰਪ੍ਰੀਤ ਕੌਰ ਵਾਲੀਆ ਦੇ ਹਸਬੰਡ ਜਿਹੜੇ ਜਤਿਨ ਵਾਲੀਆ ਸਾਡੇ ਨਾਲ ਮੌਜੂਦ ਆ। ਸੋ ਉਹਨਾਂ ਨਾਲ ਖਾਸ ਗੱਲਾਂ ਬਾਤਾਂ ਅੱਜ ਸਾਂਝੀਆਂ ਕਰਾਂਗੇ ਕਿਉਂਕਿ ਕਾਫੀ ਲੰਬਾ ਸਮਾਂ ਉਹਨਾਂ ਦੇ ਜਿਹੜਾ ਆ ਕਾਂਗਰਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆਂ ਨੇ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਕੀ ਕਾਰਨ ਸੀਗਾ ਕਿ ਕਾਫੀ ਲੰਬਾ ਸਮਾਂ ਜਿਹੜਾ ਕਾਂਗਰਸ ਦੇ ਵਿੱਚ ਭੂਮਿਕਾ ਨਿਭਾਉਣ ਤੋਂ ਬਾਅਦ ਉਹਨਾਂ ਨੇ ਕਾਂਗਰਸ ਨੂੰ ਜਿਹੜਾ ਜੁਆਇਨ ਕੀਤਾ? ਸੋ ਸਾਡੇ ਨਾਲ ਅੱਜ ਮੌਜੂਦ ਹੈਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
ਮੈਂ ਤੁਹਾਨੂੰ ਨਮਸਕਾਰ ਕਰਨਾ ਸਾਰੀ ਤੁਹਾਡੇ ਚੈਨਲ ਨੂੰ ਕਿ ਤੁਸੀਂ ਸਾਨੂੰ ਇੰਨੇ ਜੋਗਾ ਸਮਝੇ ਆ ਕਿ ਸਾਡੇ ਕੋਲ ਆਏ, ਸਾਡੀਆਂ ਗੱਲਾਂ ਲੋਕਾਂ ਦੀਆਂ ਸੁਣੀਆਂ ਤੇ ਸਾਡੀਆਂ ਵੀ ਸੁਣ ਕੇ ਵਿਪਕਸ਼ ਤੱਕ, ਲੋਕਾਂ ਤੱਕ ਤੇ ਸਰਕਾਰਾਂ ਤੱਕ ਪਹੁੰਚਾਓ।
ਸਰ, ਇਹ ਰਾਜਨੀਤੀ ਦੇ ਸਫ਼ਰ ਦੀ ਗੱਲ ਕੀਤੀ ਜਾਵੇ, ਸਟਾਰਟਿੰਗ ਇਸ ਤੋਂ ਕਰਾਂਗੇ ਕਿ ਕੋਈ ਫੈਮਿਲੀ ਮੈਂਬਰ ਸੀਗਾ ਕੁਛ ਇਹ ਰਾਜਨੀਤੀ ਦਾ ਰਾਜਨੀਤੀ ਦੇ ਵਿੱਚ ਕੁਛ ਇੱਦਾਂ?
ਸਾਡਾ ਫੈਮਿਲੀ ਦਾ ਜਿਹੜਾ ਇਤਿਹਾਸ ਹੈ, ਸਾਡੇ ਪਿਛੋਕੜ ਕੋਈ ਰਾਜਨੀਤੀ 'ਚ ਨਹੀਂ। ਮੇਰੇ ਮਦਰ ਅਸ਼ੋਕ ਸ਼ਰਮਾ ਜੀ ਜਦੋਂ ਐਮਐਲਏ ਬਣੇ ਸੀ, ਉਦੋਂ ਰਾਜਨੀਤੀ 'ਚ ਉਹਨਾਂ ਨੇ ਸਰਪੰਚੀ ਦਾ ਇਲੈਕਸ਼ਨ, ਮਾੜੀ ਮੋਟੀਆਂ ਗਤੀਵਿਧੀਆਂ ਕੀਤੀਆਂ। ਉਹਦੇ ਦੌਰਾਨ ਅਸ਼ੋਕ ਸ਼ਰਮੇ ਦੋ ਹਜ਼ਾਰ ਸੱਤ 'ਚ ਹਾਰ ਗਏ। ਉਸ ਤੋਂ ਬਾਅਦ ਆਪਾਂ ਮੈਂ ਸਾਡੀ ਘਰ ਦੀ ਸਥਿਤੀ ਕੁਛ ਮਾੜੀ ਸੀ, ਮਿਡਲ ਕਲਾਸ ਤੋਂ ਵੀ ਥੱਲੇ ਸੀ, ਗਰੀਬੀ ਰੇਖਾ 'ਚ। ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਸੀ, ਚੁਰਾਨਵੇਂ 'ਚ ਉਹਦੀ ਡੈਥ ਹੋ ਗਈ। ਮੈਂ ਆਪਣਾ ਸਫ਼ਰ ਇੱਕ ਦਿਹਾੜੀ ਤੋਂ ਸ਼ੁਰੂ ਕੀਤਾ, ਗਾਂਧੀ ਚੌਂਕ ਦਿਹਾੜੀਆਂ ਲਾਉਂਦੇ ਰਹੇ।
ਕੱਪੜੇ ਦੀ ਫੜੀ, ਪਲੰਬਰ ਦਾ ਕੰਮ, ਆਟੋ ਚਲਾਇਆ ਛੇ ਸੱਤ ਸਾਲ, ਮਿਹਨਤ ਕਰਕੇ ਅੱਜ ਇਸ ਮੁਕਾਮ ਤੇ ਪੁੱਜੇ। ਬਾਕੀ ਲੋਕਾਂ ਨੂੰ ਪਤਾ ਹੈ, ਜਿਹੜੇ ਮੇਰੇ ਨਾਲ ਵਿਚਰੇ ਲੋਕ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਦੇ ਹੱਥਾਂ 'ਚ ਵੱਡਾ ਹੋਇਆ ਆ, ਉਹਨਾਂ ਨੂੰ ਪਤਾ ਕਿ ਇਹ ਸਫ਼ਰ ਕਿੱਦਾਂ ਕੱਢਿਆ। ਬਾਕੀ ਜਿਹੜਾ ਰਾਜਨੀਤੀ ਦਾ ਸਫ਼ਰ ਹੈ, ਇਹ ਦੋ ਹਜ਼ਾਰ ਚੌਦਾਂ ਦੀ ਗੱਲ ਆ। ਸਾਡੇ ਸਾਹਿਬ ਫੇਰ ਗਾਂਹ ਨਿਕਲੇ ਆ ਤੇ ਪ੍ਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਤੇ ਲੋਕਾਂ ਦੇ ਆਸ਼ੀਰਵਾਦ।
ਯਾਨੀ ਕਿ ਗਰੀਬੀ ਦੀ ਹਿੱਕ ਪਾੜ ਕੇ ਫੇਰ ਗਾਂਹ ਨਿਕਲੇ। ਕਾਫੀ ਲੰਬਾ ਸਮਾਂ ਜਿਹੜਾ ਤੁਸੀਂ ਕਾਂਗਰਸ ਦੇ ਵਿੱਚ ਆਪਣੀ ਭੂਮਿਕਾ ਨਿਭਾਈਆਂ ਨੇ, ਕੀ ਅਹੁਦਾ ਸੀਗਾ ਕਾਂਗਰਸ ਪਾਰਟੀ ਦੇ ਵਿੱਚ ਤੁਹਾਡਾ?
ਨਹੀਂ, ਪਹਿਲੇ ਮੇਰਾ ਰਾਜਨੀਤੀ 'ਚ ਕੋਈ ਸਫ਼ਰ ਨਹੀਂ ਸੀ।
ਹੂੰ
ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਸਾਡੇ ਸਾਬਕਾ ਐਮਸੀ ਬਲਵਿੰਦਰ ਕੁਮਾਰ ਬਿੱਲਾ ਜੀ ਹੈ, ਇਹਨਾਂ ਨੇ ਮੇਰੇ ਤੋਂ ਉੱਤੇ ਝੂਠੇ ਪਰਚੇ ਕਰਵਾਏ। ਅਸ਼ਵਨੀ ਸ਼ਰਮਾ ਜੀ ਨੇ ਮੇਰੇ ਤੋਂ ਅੱਠ ਤੋਂ ਦਸ ਪਰਚੇ ਕਰਾਏ। ਮੈਂ ਅੱਠ ਤੋਂ ਦਸ ਦਿਨ, ਮੇਰੇ ਘਰ ਉਦੋਂ ਡਿਸਟ੍ਰਿਕਟ ਨਹੀਂ ਸੀ ਬਣੀ ਦੀ, ਮੇਰੇ ਘਰ ਐਸਐਸਪੀ, ਡੀਸੀ, ਆਪਣਾ ਇਹੋ ਜਿਹੇ ਬੰਦੇ ਰੇਡਾਂ ਮਾਰਦੇ ਰਹੇ ਜਿੱਦਾਂ ਮੈਂ ਕੋਈ ਕ੍ਰਿਮੀਨਲ ਹੋਵਾਂ ਇਹਨਾਂ ਨੇ।
ਉਹ ਪਰਚੇ ਕਿਸ ਗੱਲ ਦੇ ਸੀਗੇ ਜਿਹੜੇ ਕਰਾਏ ਗਏ?
ਐਕਚੁਅਲੀ ਪੋਲੀਟੀਕਲ ਦੇ ਵਿੱਚ ਕੱਦ ਸਾਡਾ ਉੱਚਾ ਹੋਣ ਲੱਗ ਗਿਆ ਤੇ ਉਹਨਾਂ ਨੂੰ ਡਰ ਸੀ ਕਿ ਇਹ ਲੋਕ ਅੱਗੇ ਆ ਕੇ ਸਾਨੂੰ ਦੱਬਣ ਦੀ ਕੋਸ਼ਿਸ਼ ਨਹੀਂ ਕਰਨਗੇ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਾਂ ਅਨਿਲ ਵਿਜ ਹੁੰਦੇ ਤੇ ਮੇਰੇ ਵਿਕਾਸ ਬੰਟੀ, ਮੇਰੇ ਉਸਤਾਦ ਜੀ ਤੇ ਮੇਰੇ ਮੂਰਤੀ ਸ਼ਰਮਾ ਜੀ ਨਾਲ ਇਹ ਸਾਰਾ ਪਰਿਵਾਰ ਸਾਡਾ ਇਕੱਠਾ ਹੋਇਆ ਕਾਂਗਰਸ ਦੇ ਵਿੱਚ। ਉਸ ਵੇਲੇ ਇਹਨਾਂ ਨੇ ਮੈਨੂੰ ਨਾਲ ਲਿਆ, ਆਪਾਂ ਚਲੇ ਬ੍ਰਾਹਮਣ ਸਭਾ, ਅਸ਼ਵਨੀ ਸ਼ਰਮਾ ਜੀ, ਅਸੀਂ ਸਾਰੇ ਦਾ ਰਲ ਮਿਲ ਕੇ ਚਲੋ ਹੌਲੀ ਹੌਲੀ ਪਹਿਲ ਵੀ ਉਹਦੇ ਵਿੱਚ ਉਹਦੇ ਬੇਟੇ ਨੂੰ ਟਿਕਟ ਮਿਲ ਗਈ, ਅਮਿਤ ਵਿਜ। ਆਪਾਂ ਜੋਸ਼ ਤੋੜ ਕੇ ਲਾ ਕੇ ਪੱਚੀ ਸਾਲ ਤੋਂ ਕਾਂਗਰਸ ਇੱਥੇ ਹਰਦੀ ਆਈ ਸੀ, ਪੰਦਰਾਂ ਵੀਹ ਸਾਲ ਤੋਂ ਇੱਥੋਂ ਉਹਨਾਂ ਨੂੰ, ਵਾਰਡ ਨੰਬਰ ਇੱਕ, ਉਸ ਵੇਲੇ ਵਾਰਡ ਨੰਬਰ ਦੋ ਸੀ, ਉਹਨਾਂ ਨੂੰ ਜਿਤਾ ਕੇ ਭੇਜਿਆ।
ਵਾਰਡ ਨੰਬਰ ਇੱਕ ਦੇ ਵਿੱਚ।
ਉਸ ਤੋਂ ਬਾਅਦ ਉਹਦੀ ਗਤੀਵਿਧੀਆਂ ਦੇ ਨਾਲ ਚੱਲਦੇ ਰਹੇ, ਕੰਮ ਕੀਤਾ, ਲੋਕਾਂ 'ਚ ਪਹਿਚਾਣ ਬਣਾਈ। ਕਾਂਗਰਸ ਨੇ ਚੰਗਾ ਮਤਲਬ ਕਿ ਮਾਨ ਸਨਮਾਨ ਦਿੱਤਾ, ਆਪਾਂ ਨਹੀਂ ਕਹਿੰਦੇ ਕਿ ਨਹੀਂ ਦਿੱਤਾ। ਅੱਜ ਸਾਡੇ ਵਿੱਚ ਅਨਿਲ ਵਿਜ ਜੀ ਨਹੀਂ ਹੈਗੇ, ਪਰ ਆਪਾਂ ਉਹਦੀ ਅੱਜ ਵੀ ਰਿਕਾਰਡ ਕਰਦੇ ਹਾਂ, ਦਿਲੋਂ ਉਹਨਾਂ ਵਿੱਚ।
ਫਿਰ ਖਫਾ ਹੋਣ ਦਾ ਕੀ ਕਾਰਨ ਸੀਗਾ?
ਖਫਾ ਹੋਣ ਦਾ ਕਾਰਨ ਜੀ, ਪਾਰਟੀ ਦੇ ਵਿੱਚ ਜਿਹੜੇ ਬੰਦੇ ਨਹੀਂ ਆਉਣੇ ਚਾਹੀਦੇ ਸੀ, ਉਹ ਬੰਦਿਆਂ ਨੂੰ ਵਿਜ ਸਾਹਿਬ ਉਹਨਾਂ ਨੇ ਨਾਲ ਲਿਆ। ਆਪਾਂ ਉਹਦੇ 'ਚ ਵੀ ਸੰਤੁਸ਼ਟੀ ਰੱਖੀ। ਵਿਜ ਸਾਹਿਬ ਉਹਨਾਂ ਨੇ ਸਾਨੂੰ ਵੀ ਟਿਕਟ ਦਿੱਤੀ। ਅਸੀਂ ਪੱਚੀ ਸਾਲ ਇੱਥੇ ਬੀਜੇਪੀ ਜਿੱਤਦੀ ਰਹੀ, ਇਹਨਾਂ ਨੂੰ ਸੀਟ ਜਿੱਤ ਕੇ ਉਹਦੀ ਝੋਲੀ 'ਚ ਪਾਈ। ਸੀਟ ਝੋਲੀ 'ਚ ਪਾਉਣ ਦਾ ਮਤਲਬ ਇਹ ਹੈ ਕਿ ਜੇ ਅਸੀਂ ਤੁਹਾਨੂੰ ਝੋਲੀ 'ਚ ਪਾਈਏ ਤਾਂ ਸਾਨੂੰ ਵੀ ਮਾਨ ਸਨਮਾਨ ਪੂਰਾ ਮਿਲੇ। ਆਪਾਂ ਮਾਨ ਸਨਮਾਨ ਕੀ ਮਿਲਣਾ ਸੀ ਸਾਨੂੰ, ਸਾਡੇ ਨਾਲ ਖੁੰਦਕਾਂ ਜਿਹੀਆਂ ਹੋਣ ਲੱਗ ਗਈਆਂ ਪਾਰਟੀ ਦੇ ਵਿੱਚ। ਜਦੋਂ ਕਿਸੇ ਦਾ ਕੱਦ ਉੱਚਾ ਹੁੰਦਾ ਨਾ, ਤੇ ਫਿਰ ਖੁੰਦਕਾਂ ਤੇ ਵੱਧਦੀਆਂ ਹੀ ਆ। ਇਹ ਤੇ ਰੀਤ ਹੈ, ਇਹ ਤੇ ਘਰ ਹੋਏ, ਭਾਵੇਂ ਸ਼ਰੀਕ ਹੋਏ ਤੇ ਭਾਵੇਂ ਸਮਾਜ ਹੋਵੇ। ਉਹਦੇ ਸਫ਼ਰ ਦੇ ਵਿੱਚ ਅਸੀਂ ਐਮਸੀ ਬਣੇ, ਮੇਰੀ ਇਹਨਾਂ ਨੇ ਸੀਟ ਲੇਡੀਜ਼ ਕਰਤੀ, ਮੈਨੂੰ ਵੱਢਣ ਦੀ ਜਗ੍ਹਾ ਆਪਾਂ ਲੇਡੀ ਸੀਟ ਹੋ ਗਈ। ਚਲੋ ਉਹਦੀ ਕਿਸਮਤ ਚੰਗੀ, ਕਹਿੰਦੇ ਨਾ ਸੰਜੋਗ ਹੋਏ ਤੇ ਉਹਨੂੰ ਰਾਜਯੋਗ ਤੋਂ ਕੋਨੂੰ ਮਿਟਾਏ। ਸਾਡਾ ਰਾਜਯੋਗ ਨਹੀਂ, ਸਾਡੀ ਵਾਈਫ ਦਾ ਰਾਜਯੋਗ ਸੀ। ਦੋ ਹਜ਼ਾਰ ਸੋਲਾਂ 'ਚ ਮੇਰਾ ਵਿਆਹ ਹੋਇਆ, ਦੋ ਹਜ਼ਾਰ ਇੱਕੀ 'ਚ ਉਹਨਾਂ ਨੂੰ ਟਿਕਟ ਮਿਲ ਗਈ, ਉਹ ਐਮਸੀ ਬਣ ਗਏ। ਅਸੀਂ ਸਫ਼ਰ ਚੱਲਦਾ ਆ, ਮੇਅਰ ਬਣਨ ਦੀ ਵਾਰੀ ਹੈ, ਮੇਅਰ ਪੰਨਾ ਲਾਲ ਭਾਟੀਏ ਦੇ ਉੱਤੇ ਮੋਹਰ ਲੱਗ ਗਈ ਜੀ। ਮੇਅਰ ਪੰਨਾ ਲਾਲ ਭਾਟੀਏ ਨੂੰ ਵੀ ਸਾਹਿਬ ਨੇ ਕਿਹਾ ਜੀ ਬਣਾ, ਅਸੀਂ ਸਾਰੇ ਸਹਿਮਤ ਹੋ ਗਏ। ਚਲੋ ਲੜਾਈਆਂ, ਸਾਰੇ ਕਈ ਲੀਡਰ ਨਾਰਾਜ਼ ਹੋਏ ਉਹਦੇ ਵਿੱਚ, ਸਾਰਿਆਂ ਨੂੰ ਪਤਾ ਜੱਗ ਜ਼ਾਹਿਰ ਹੈ ਕਿ ਕਿਹੜਾ ਕਿਹੜਾ ਲੀਡਰ ਨਾਰਾਜ਼ ਹੋਇਆ ਤੇ ਕਿਹੜਾ ਕਿਹੜਾ ਨਹੀਂ।
ਅਸੀਂ ਵੀ ਉਹਦੀ ਮੋਹਰ ਲਾਤੀ। ਸਾਨੂੰ ਕਿਹਾ ਆਪਾਂ ਵਿਜ ਸਾਹਿਬ ਦੇ ਮਗਰ ਹੀ, ਅਨਿਲ ਵਿਜ ਹੁੰਦੇ ਸਾਹਿਬ, ਉਹਦਾ ਬੇਟਾ ਅਮਿਤ ਵਿਜ ਤੇ ਅਸ਼ੀਸ਼ ਵਿਜ। ਅਸੀਂ ਕਿਹਾ ਕੋਈ ਗੱਲ ਨਹੀਂ, ਚਲੋ। ਉਸ ਸਫ਼ਰ ਦੇ ਵਿੱਚ ਚੱਲਦਾ ਗਿਆ ਸਮਾਂ।
ਫਿਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਜਾਂਦੀ ਹੈ। ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਜਿਹੜੀਆਂ ਉਪਲਬਧੀਆਂ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਕਿ ਕਾਂਗਰਸ ਦਾ ਪੱਲਾ ਛੱਡ ਕੇ ਫਿਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ?
ਮੈਡਮ, ਕਾਂਗਰਸ ਦਾ ਪੱਲਾ ਇਦਾਂ ਛੱਡਿਆ ਗਿਆ ਕਿ ਮੇਅਰ ਸਾਹਿਬ ਨਾਲ ਮੇਰੀ ਪੰਜ ਸੱਤ ਵਾਰੀ ਲੜਾਈ ਹੋਈ ਹੈ।
ਅੱਛਾ।
ਗਾਲੀ ਗਲੋਚ ਹੋਈ। ਮੇਅਰ ਸਾਹਿਬ ਨੇ ਕਦੀ ਸਾਨੂੰ ਕਹਿ ਦੇਣਾ ਜੀ ਇਹ ਬੰਦਾ ਲਾਇਕ ਨਹੀਂ ਹੈ, ਇਹਨੂੰ ਐਮਸੀ ਬਿਠਾ ਦਿੱਤਾ। ਅਸੀਂ ਦਫ਼ਤਰ ਬਹਿਣਾ, ਐਮਸੀ ਅਸੀਂ, ਮੇਰੀ ਵਾਈਫ ਐਮਸੀ ਹੈ, ਮੈਂ ਪਾਰਟੀ ਦੀ ਗਤੀਵਿਧੀਆਂ ਨੂੰ ਸਾਂਭਿਆ ਤੇ ਪਾਰਟੀ ਸਿਸਟਰ ਵਾਈਫ ਨੂੰ ਟਿਕਟ ਦਵਾ ਕੇ ਜਿਤਾਇਆ। ਤੇ ਗੱਲਾਂ ਤੇ ਮੈਂ ਹੀ ਕਰਨੀਆਂ ਨਾ ਜਾ ਕੇ ਵਾਰਡ ਪ੍ਰਤੀ, ਲੋਕਾਂ ਪ੍ਰਤੀ, ਆਪਣੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ। ਮੇਅਰ ਸਾਹਿਬ ਨਾਲ ਸਾਡੀ ਕੋਈ ਭਿੜਦੀ ਨਹੀਂ ਰਹੀ ਅੱਛੀ। ਯੁੱਧ ਹੀ ਚੱਲਦਾ ਰਿਹਾ। ਯੁੱਧ ਦਾ ਮਤਲਬ ਇਹ ਆ ਕਿ ਇੱਕ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਇੰਡੀਆ। ਮੇਅਰ ਸਾਹਿਬ ਨੂੰ ਜਿਹੜੀ ਗੱਲ ਦੀ ਸਮਝ ਨਹੀਂ ਹੁੰਦੀ ਸੀ, ਅਸੀਂ ਵਿੱਚ ਬੋਲ ਪੈਂਦੇ ਹੁੰਦੇ ਸੀ ਸਮਝਾਉਣ ਵਾਸਤੇ। ਤੇ ਮੇਅਰ ਸਾਹਿਬ ਨੇ ਕਹਿਣਾ ਤੂੰ ਮੇਅਰ ਆ, ਤੇ ਅਸੀਂ ਕਹਿਣਾ ਤੁਸੀਂ ਮੇਅਰ ਹੋ, ਐਮਸੀਆਂ ਨੇ ਮੇਅਰ ਬਣਾਇਆ ਤੁਹਾਨੂੰ ਹੈ, ਤੁਸੀਂ ਵੀ ਐਮਸੀ ਤੇ ਐਮਸੀ ਰਹਿਣਾ। ਅੱਜ ਐਮਸੀ ਲੱਗ ਜਾਣ ਤਾਂ ਤੁਸੀਂ ਮੇਅਰ ਕਿੱਥੇ ਹੋ? ਉਹਦੇ ਕਟਾਵ ਦੇ ਵਿੱਚ ਅਮਿਤ ਵਿਜ ਹੋਣਾਂ ਨਾਲ ਸਾਡੀ ਦੋ ਚਾਰ ਵਾਰੀ ਗੱਲ ਹੋਈ। ਚਲੋ ਮਸਲੇ ਸੁਲਝ ਗਏ, ਬਿਲ ਸੁਲ੍ਹਾ ਹੋ ਗਈ, ਫੇਰ ਲੜ ਪਏ, ਫੇਰ ਸੁਲ੍ਹਾ ਹੋ ਗਈ। ਹੌਲੀ ਹੌਲੀ ਗੁਮਾਰ ਤੇ ਵਧਣਾ ਸੀ ਨਾ ਕਦੇ। ਫਿਰ ਇੱਕ ਦਿਨ ਗੁਮਾਰ ਵੱਧ ਗਿਆ ਜ਼ਿਆਦਾ ਤੇ ਫਿਰ ਮੇਅਰ ਸਾਹਿਬ ਨੇ ਸਾਡੇ ਚੰਡ ਮਾਰਤੀ ਤੇ ਅਸੀਂ ਮੇਅਰ ਸਾਹਿਬ ਦੇ ਮਾਰਤੀ, ਕੰਮ ਮੁੱਕ ਗਿਆ। ਫਿਰ ਪੱਕੀਆਂ ਹੀ ਸਰਹੱਦਾਂ ਵਿੱਚ ਪੈ ਗਈਆਂ। ਮੇਅਰ ਸਾਹਿਬ ਦਾ ਫੋਨ ਆਇਆ ਦਿੱਲੀੋਂ ਕਿ ਆ ਕੀ ਕੀਤਾ? ਮੈਂ ਕਿਹਾ ਸਰ, ਗਾਲਾਂ ਮਾਂ ਭੈਣ ਦੀਆਂ ਕਿਸੇ ਨੇ ਨਹੀਂ ਖਾਣੀਆਂ, ਇਹ ਗਾਲਾਂ ਕੱਢਦਾ। ਅੱਜ ਅਸੀਂ ਵੀ ਕੱਢਤੀਆਂ, ਅੱਜ ਇਹਨੇ ਹੱਥ ਚੁੱਕਿਆ ਸਾਡੇ ਤੇ, ਅਸੀਂ ਵੀ ਚੁੱਕਦਾ। ਹੁਣ ਉਹ ਉਹ ਭਾਵੇਂ ਕਿਵੇਂ ਨਹੀਂ ਚੁੱਕਿਆ, ਪਰ ਜੋ ਅੰਦਰ ਹੋਏਗਾ ਉਹ ਤੇ ਸਾਨੂੰ ਵੀ, ਉਹਦੇ ਵਿੱਚ ਤੁਹਾਡੇ ਕੋਈ ਪ੍ਰੈਸ ਰਿਪੋਰਟਰ ਵੀ ਉੱਥੇ ਹੈਗੇ ਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੂੰ ਵੀ ਪਤਾ ਕਿ ਕੀ ਕੀ ਗੱਲਾਂ ਕੀਤੀਆਂ।
ਬਰਾਬਰ ਕਰਦਾ। ਹਮ। ਤੁਸੀਂ ਐਜ਼ ਆ ਤੁਹਾਡੀ ਵਾਈਫ ਜਿਹੜੀ ਐਮਸੀ ਹੈਗੀ ਵਾਰਡ ਨੰਬਰ ਇੱਕ ਦੇ, ਤੁਸੀਂ ਵਧੀਆ ਤਰੀਕੇ ਨਾਲ ਦੱਸ ਸਕਦੇ ਹੋ ਕਿ ਕਿਆ ਸਰਕਾਰ ਜਿਹੜੀ ਆ ਕਾਰਪੋਰੇਸ਼ਨ ਨੂੰ ਫੰਡ ਜਾਰੀ ਨਹੀਂ ਕਰਦੀ? ਕਿਉਂਕਿ ਪਿਛਲੇ ਦਿਨੀ ਜਿਹੜੇ ਆ ਪੰਨਾ ਲਾਲ ਭਾਟੀਆ ਜਿਹੜੇ ਮੇਅਰ ਹੈਗੇ ਆ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ ਕਿ ਨਿਗਮ ਨੂੰ ਸਰਕਾਰ ਜਿਹੜੀ ਆ ਫੰਡ ਜਾਰੀ ਨਹੀਂ ਕਰਦੀ ਪਈ। ਜੇਕਰ ਪੈਸੇ ਦਿੱਤੇ ਵੀ ਗਏ ਨੇ, ਉਹ ਪਿਛਲੇ ਦਿਨੀ ਜਿਹੜੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਉਹਨਾਂ ਵੱਲੋਂ ਦਿੱਤੇ ਗਏ ਨੇ, ਉਹ ਸਿਰਫ ਓਨਲੀ ਲਾਇਬ੍ਰੇਰੀ ਬਣਾਉਣ ਦੇ ਲਈ ਦਿੱਤੇ ਗਏ ਨੇ।
ਮੈਂ ਇੱਕ ਛੋਟੀ ਜਿਹੀ ਗੱਲ ਕਰਾਂਗਾ, ਜਦੋਂ ਮੇਅਰ ਦੀ ਸੀਟ ਤੇ ਬੰਦਾ ਬਹਿੰਦਾ ਨਾ, ਮੈਂ ਕਿਹਾ ਉਹਦੀ ਸਪਸ਼ਟ ਰੂਪ ਤੇ ਤੁਹਾਨੂੰ ਮੈਂ ਇੱਕ ਵਿਚਾਰਧਾਰਾ ਆਪਣੀ ਦੱਸਾਂ।
ਤੁਸੀਂ ਹਾਮੀ ਭਰਦੇ ਹੋ ਇਸ ਗੱਲ ਨੂੰ ਲੈ ਕੇ?
ਜਦੋਂ ਆਪਾਂ ਮੇਅਰ ਬਣਨੇ ਆ, ਮੇਅਰ ਬਣਾਇਆ, ਪੰਜਾਬ ਐਮਸੀਆਂ ਨੇ ਸਾਈਨ ਕੀਤੇ ਤੇ ਤੁਹਾਨੂੰ ਮੇਅਰ ਦੀ ਪੋਸਟ ਦਿੱਤੀ ਆ, ਤੇ ਉੱਦਾਂ ਹੀ ਇੱਕ ਜਿੱਦਾਂ ਫੈਮਿਲੀ ਦੇ ਵਿੱਚ ਪਿਓ ਹੁੰਦਾ ਨਾ, ਦੋ ਨਿਆਣੇ ਜੰਮੇ, ਚਾਰ ਨਿਆਣੇ, ਭੈਣ ਆ, ਭਰਾ ਆ, ਬੱਚੇ ਆ, ਮਾਂ ਪਿਓ ਆ, ਕੰਮ ਹੋਏ ਨਾ ਹੋਏ, ਸਵੇਰੇ ਘਰੋਂ ਨਿਕਲਣਾ ਹੈ ਰੋਟੀ ਕਮਾਉਣ ਵਾਸਤੇ ਤੇ ਸ਼ਾਮੀ ਰੋਟੀ ਜਿੱਥੋਂ ਮਰਜ਼ੀ ਲੈ ਕੇ ਆਵਾਂ ਮੈਂ, ਮੇਰਾ ਫਰਜ਼ ਹੈ।
ਹਮ।
ਉੱਦਾਂ ਹੀ ਮੇਅਰ ਸਾਹਿਬ ਦੀ ਪੋਸਟ ਹੈਗੀ ਆ। ਇਹ ਪਰਿਵਾਰ ਇਹਨਾਂ ਨੇ ਨਾਲ ਜੋੜ ਲਏ, ਪੰਜਾਹ ਵਾਰਡ ਪਰਿਵਾਰ ਹੈ, ਅੱਗੇ ਉਹਨਾਂ ਪਰਿਵਾਰਾਂ ਦੇ ਅੱਗੇ ਵੱਡੇ ਪਰਿਵਾਰ ਹੈ। ਮੇਅਰ ਸਾਹਿਬ ਨੇ ਲੜਨਾ ਹੈ ਸਰਕਾਰ ਨਾਲ, ਮੇਅਰ ਸਾਹਿਬ ਨੇ ਲੜਨਾ ਪ੍ਰਸ਼ਾਸਨ ਨਾਲ। ਮੇਅਰ ਸਾਹਿਬ ਤੇ ਘਰੋਂ ਨਿਕਲਦੇ ਆ ਬਾਰਾਂ ਵਜੇ, ਉਹ ਨੋਵਾ ਗੱਡੀ ਰੱਖੀ ਹੈ ਉਹਨਾਂ ਨੇ, ਚਾਰ ਵਜੇ ਤੱਕ ਉੱਥੇ ਹੀ ਹੀ ਹੂ ਹੂ ਹਾ ਹਾ ਕਰਨਾ ਇਹਨਾਂ ਨੇ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਤੇ ਫੇਰ ਘਰ ਚੱਲ ਜਾਣਾ। ਮੇਅਰ ਸਾਹਿਬ ਕੰਮ ਕਿਹੜੇ ਵੇਲੇ ਕਰਦੇ ਆ, ਮੈਨੂੰ ਇਹ ਵੀ ਦੱਸ ਦਿਓ।
ਕਦੀ ਮੇਅਰ ਸਾਹਿਬ ਨੇ ਪੰਜਾਹ ਦੇ ਪੰਜਾਹ ਵਾਰਡਾਂ ਦੀ ਐਮਸੀਆਂ ਦੀ ਸੁਣੀ? ਕਦੀ ਮੇਅਰ ਸਾਹਿਬ ਵਾਰਡਾਂ ਦੇ ਵਿੱਚ ਗਏ? ਮੇਅਰ ਸਾਹਿਬ ਨੂੰ ਵਾਰਡਾਂ 'ਚ ਜਾਣਾ ਚਾਹੀਦਾ, ਲੋਕਾਂ ਦੀ ਆਵਾਜ਼ ਉਠਾਉਣੀ ਚਾਹੀਦੀ ਹੈ। ਮੇਅਰ ਸਾਹਿਬ ਨਹੀਂ, ਸਰਕਾਰਾਂ ਪੈਸੇ ਦਿੰਦੀਆਂ, ਮੈਂ ਮੰਨਣਾ ਸਰਕਾਰ ਪੈਸੇ ਨਹੀਂ ਦਿੰਦੀ। ਇਹ ਹਾਊਸ ਦੀ ਮੀਟਿੰਗ ਹਰ ਮਹੀਨੇ ਕਰਦੇ ਆ, ਇਹ ਡੀਸੀ ਸਾਹਿਬ ਨਾਲ ਮੀਟਿੰਗਾਂ ਕਰਦੇ ਆ। ਦੱਸਣ ਨਾ ਫੋਟੋਆਂ ਕਿ ਮੈਂ ਮੀਟਿੰਗਾਂ ਕਰਨਾ ਜੀ, ਮੈਂ ਇਹ ਮੰਗਿਆ ਜੀ, ਮੈਂ ਇਹ ਮੰਗਿਆ। ਮੇਅਰ ਸਾਹਿਬ ਐਕਚੁਅਲੀ ਹੈਗੇ ਆ ਕੌਂਸਲਰ, ਤੇ ਮੇਅਰ ਸਾਹਿਬ ਨੇ ਸਾਰੀ ਜ਼ਿੰਦਗੀ ਕੀਤੀ ਹੈ ਨਾਲੀਆਂ ਗਲੀਆਂ ਦੇ ਕੰਮ, ਤੇ ਅਸੀਂ ਵੀ ਉਹੀ ਕਰਨ ਦੇ ਹਾਂ।
ਤੁਸੀਂ ਵਿਚਰਨ ਦੀਆਂ ਗੱਲਾਂ ਕੀਤੀਆਂ ਕਿ ਮੇਅਰ ਸਾਹਿਬ ਹੋਣਾ ਕਦੀ ਵੀ ਗੇੜਾ ਨਹੀਂ ਮਾਰਿਆ ਪੰਜਾਬ ਵਾਰਡਾਂ ਦੇ ਵਿੱਚ। ਤੁਹਾਡੀ ਵਾਈਫ ਜਿਹੜੇ ਐਮਸੀ ਹੈਗੀ ਆ ਵਾਰਡ ਨੰਬਰ ਇੱਕ ਦੇ, ਤੁਸੀਂ ਰੂਟੀਨ ਵਾਈਜ਼ ਗੇੜਾ ਮਾਰਦੇ ਹੋ ਕਿ ਕੋਈ ਗਲੀਆਂ ਨਾਲੀਆਂ ਲੋਕਾਂ ਵਿੱਚ ਵਿਚਰਦੇ ਹੋ, ਉਹਨਾਂ ਦੀਆਂ ਸਮੱਸਿਆ ਵਗੈਰਾ ਸੁਣਦੇ ਹੋ ਕੀ ਹੈਗੀ?
ਕਦੀ ਨਹੀਂ ਮਾਰਿਆ। ਹਾਂਜੀ ਮੈਡਮ, ਮੈਂ ਇੱਕ ਸੌ ਬਾਰਾਂ ਗਲੀਆਂ ਬਣਾਈਆਂ ਆਪਣੇ ਖਾਨਪੁਰ ਦੀਆਂ। ਪਾਣੀ ਦਾ ਮਸਲਾ ਪਾਣੀ ਦਾ ਮਸਲਾ ਹੱਲ ਕੀਤਾ, ਘਰ ਘਰ ਪਾਣੀ ਹੈ।
ਮਿਨੀਮਮ ਚਾਰ ਤੋਂ ਸਾਢੇ ਚਾਰ ਸਾਲ ਦੇ ਵਿੱਚ। ਹਮ।
ਲਾਈਟਾਂ ਕੋਲੋਂ ਲਾਈਆਂ, ਦੋ ਸੌ ਸੱਠ ਲਾਈਟਾਂ ਮੈਂ ਕੋਲੋਂ ਲਾਈਆਂ ਲੋਕਾਂ ਦੇ ਘਰਾਂ 'ਚ। ਖਾਨਪੁਰ ਹਨੇਰਾ ਹੁੰਦਾ ਸੀ, ਅੱਜ ਘਰ ਘਰ ਗਲੀ ਗਲੀ ਚਾਨਣ ਹੈ। ਢਾਈ ਸੌ ਰਾਸ਼ਨ ਕਾਰਡ ਬਣਾਏ, ਗ੍ਰਾਂਟਾਂ ਮ- ਆਪਣੀਆਂ। ਆਵਾਸ ਯੋਜਨਾ ਪੰਜਾਹ ਵਾਰਡ ਹੈ, ਮੈਂ ਕਹਿੰਦਾ ਕਿਸੇ ਵਾਰਡ ਦੇ ਵਿੱਚ ਦਸ ਗ੍ਰਾਂਟਾਂ ਉੱਤੇ ਪਾਸ ਨਹੀਂ ਹੋਈਆਂ ਹੋਣੀਆਂ। ਮੇਰੇ ਖਾਨਪੁਰ ਦੀਆਂ ਡੇਢ ਸੌ ਗ੍ਰਾਂਟਾਂ ਪਾਸ ਆ, ਜਿਹਦੇ ਵਿੱਚ ਮੇਅਰ ਸਾਹਿਬ ਨੇ ਰੋਕ ਟੋਕ ਲਾ ਕੇ ਲੋਕਾਂ ਦੇ ਪੈਸੇ ਨਹੀਂ ਪੈਣ ਦਿੱਤੇ। ਉਹਦਾ ਕਾਰਨ ਇਹ ਹੈ ਕਿ ਪਿੱਛੋਂ ਫੰਡ ਆਉਂਦਾ ਘੱਟ, ਸਾਡੀਆਂ ਗ੍ਰਾਂਟਾਂ ਹੌਲੀ ਹੌਲੀ ਪੈ ਰਹੀਆਂ। ਮੈਂ ਇਹਨਾਂ ਤੁਹਾਡੇ ਮਾਹੀ ਆਪਣੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਮੇਰੇ ਕੋਲ ਨਾਰਾਜ਼ ਆ, ਤੁਹਾਡੀਆਂ ਹਰ ਬੰਦੇ ਦੀ ਗ੍ਰਾਂਟ ਪੈਣੀ ਆ। ਮੇਰਾ ਫਰਜ਼ ਆ ਖਾਨਪੁਰ ਦਾ ਹਰ ਘਰ ਪੱਕਾ ਕਰਾਉਣਾ। ਮੈਂ ਅੱਜ ਵੀ ਗ੍ਰਾਂਟਾਂ ਭਰ ਰਿਹਾ, ਅੱਜ ਵੀ ਜੀਓ ਟੈਗਿੰਗ ਕਰਾ ਰਹੇ ਆ। ਕੁਛ ਸਰਕਾਰਾਂ ਦੇ ਫੰਡ ਮੈਂ ਕਹਿੰਦਾ ਨਹੀਂ ਆਉਂਦੇ, ਪਰ ਸਾਡਾ ਇਹ ਤੇ ਫਰਜ਼ ਨਹੀਂ ਕਿ ਅਸੀਂ ਘਰ ਬੈਠੀਏ। ਸਾਡਾ ਇਹ ਤੇ ਫਰਜ਼ ਹੈਗਾ ਕਿ ਅਸੀਂ ਭਾਵੇਂ ਬੀਜੇਪੀ ਦਾ ਕੌਂਸਲਰ ਹੋਏ, ਭਾਵੇਂ ਆਪ ਦਾ ਕੌਂਸਲਰ ਹੋਏ, ਭਾਵੇਂ ਕਾਂਗਰਸ ਦਾ ਕੌਂਸਲਰ ਹੋਏ, ਅਸੀਂ ਮੇਅਰ ਹਾਂ, ਅਸੀਂ ਬੁਲਾਈਏ, ਉਹਦੀ ਮਜਬੂਰੀ ਸੁਣੀਏ, ਅਸੀਂ ਡੀਸੀ ਸਾਹਿਬ ਕੋਲ ਜਾਈਏ। ਅਸੀਂ ਜਿਹੜੀ ਸਰਕਾਰ ਆ ਗਈ, ਲੋਕਾਂ ਦੀ ਸਰਕਾਰ ਆ। ਜੇ ਕਾਂਗਰਸ ਸਰਕਾਰ ਸੀ, ਉਹ ਵੀ ਲੋਕਾਂ ਦੀ ਸੀ। ਜਾਂ ਕਾਂਗਰਸ ਸਰਕਾਰ ਬੀਜੇਪੀ ਦੇ ਕੰਮ ਨਹੀਂ ਕਰਦੀ ਰਹੀ? ਅਸੀਂ ਖੁਦ ਹੁੰਦੇ ਦੇਖੇ ਆ। ਤੇ ਕਿਆ ਆਪ ਦੀ ਸਰਕਾਰ ਆਈ ਹੈ ਤੇ ਕਿਆ ਮੇਅਰ ਕਾਂਗਰਸ ਦੇ ਨੂੰ ਪੈਸੇ ਨਹੀਂ ਦੇਣਗੇ? ਮੇਅਰ ਮੰਗੇਗਾ ਤੇ ਦੇਗਾ। ਮੇਅਰ ਨੂੰ ਆਪਣੀ ਦਿਹਾੜੀ ਤੋਂ ਨਹੀਂ ਮਸਲਾ ਮੁੱਕਦਾ, ਉਹਨੂੰ ਆਪਣੀ ਦਿਹਾੜੀ ਦਾ ਮਤਲਬ ਉਹ ਇੱਕ ਡੀਲ ਕਮਰਾ ਅੰਦਰ ਰੱਖੇ ਦਾ। ਮੈਂ ਦੱਸਣਾ ਨਾਲ ਵਾਰੀ ਕਿ ਮੇਅਰ ਸਾਹਿਬ ਦੀ ਕੁਰਸੀ ਦੇ ਨਾਲ ਨਾ ਉੱਠੋ ਤੇ ਫੋਨ ਰਖਾਂਦੇ ਬਾਹਰ ਠੇਕੇਦਾਰ ਦੇ ਵੀ, ਹਰ ਬੰਦੇ ਦੇ, ਤੂੰ ਫੋਨ ਬਾਹਰ ਰੱਖ, ਤੂੰ ਰਿਕਾਰਡਿੰਗ ਕਰਕੇ ਸੁਣਾ ਦੇਣੀ ਹੈ ਕਿਸੇ ਨੂੰ। ਤੇ ਅੰਦਰਲੇ ਡੀਲ ਕਮਰੇ 'ਚ ਲੈ ਜਾਂਦੇ ਅਫਸਰਾਂ ਨੂੰ। ਤੇ ਉੱਥੇ ਜੇ ਹਾਊਸ ਦੇ ਵਿੱਚ ਆਪਾਂ ਕੋਈ ਮਤਾ ਪਾ ਕੇ ਭੇਜਦੇ ਆ, ਐਸਟੀਮੇਟ ਬਣਵਾ ਕੇ ਦਿੰਦੇ ਆ, ਤੇ ਮੇਅਰ ਸਾਹਿਬ ਜਦੋਂ ਉਹਦੀ ਹਾਊਸ ਦੇ ਉਹਦੀ ਹੁੰਦੀ ਹੈ ਨਾ ਐਫਐਮਸੀ ਦੀ ਮੀਟਿੰਗ, ਤੇ ਉਹਦੇ 'ਚ ਕਹਿੰਦੇ ਆ, ਇਹ ਕਿੰਨੇ ਪਵਾਇਆ ਕੰਮ, ਇਹ ਕੰਮ ਨਹੀਂ ਪੈਣਾ। ਤੇ ਉਸ ਵੇਲੇ ਅਫਸਰਾਂ ਨੂੰ ਅਸੀਂ ਪੁੱਛੀਦਾ ਕੰਮ ਕਿਉਂ ਕੜਿਆ, ਕਹਿੰਦੇ ਮੇਅਰ ਸਾਹਿਬ ਨੇ ਕਢਵਾਇਆ। ਨਹੀਂ ਤੇ
ਤੁਸੀਂ ਤੁਸੀਂ ਮਾਫ ਕਰਨਾ ਗੱਲ ਟੋਕਦੇ ਪਏ, ਤੁਸੀਂ ਗਲੀਆਂ ਨਾਲੀਆਂ ਦੀ ਗੱਲ ਕੀਤੀ ਕਿ ਖਾਨਪੁਰ ਦੇ ਵਿੱਚ ਹਨੇਰਾ ਹੁੰਦਾ ਸੀਗਾ, ਲਾਈਟਾਂ ਲਗਾਈਆਂ ਜਾਂਦੀਆਂ ਸੀ।
ਹਮ,
ਔਰ ਦੂਸਰਾ ਜਿਹੜੀ ਆ ਤੁਸੀਂ ਗਲੀਆਂ ਦੀ ਗੱਲ ਕਰਦੇ ਵੀ ਇੱਕ ਸੌ ਕੁਛ ਕਰਕੇ ਗਲੀਆਂ ਜਿਹੜੀਆਂ ਪਾਸ ਕਰਵਾਈਆਂ, ਪਰ ਪਿਛਲੇ ਦਿਨ ਅਸੀਂ ਲੋਕਾਂ ਦੇ ਵਿੱਚ ਵਿਚਰੇ, ਲੋਕੀ ਜਿਹੜੇ ਤਰਾਸ ਤਰਾਸ ਕਰਦੇ ਪਏ ਨੇ ਵੀ ਇੱਕ ਵਾਰੀ ਜਿਹੜੇ ਆ ਤੁਹਾਡੀ ਜਿਹੜੀ ਵਾਈਫ ਜਿਹੜੀ ਆ ਹਰਪ੍ਰੀਤ ਕੌਰ ਵਾਲੀਆ, ਜਦੋਂ ਵੋਟਾਂ ਦਾ ਸਮਾਂ ਹੁੰਦਾ ਸੀ ਉਦੋਂ ਸਾਡੇ ਗਲੀ ਗਲੀ ਘਰ ਘਰ ਦੇ ਵਿੱਚ ਪਹੁੰਚੇ, ਇੱਕ ਵਾਰੀ ਜ਼ਰੂਰ ਗੇੜਾ ਮਾਰਿਆ ਜਾਏ, ਉਹ ਗਲੀਆਂ ਦੇ ਹਾਲਾਤ ਵੇਖੇ ਜਾਣ।
ਹਮ। ਮੈਂ ਮੈਡਮ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ।
ਗਲੀਆਂ ਤਾਂ ਸਾਰੀਆਂ ਟੁੱਟੀਆਂ।
ਇੱਕ ਸੋਢੀ ਕਲੋਨੀ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਦੱਸਣਾ ਜੀ, ਇੱਕ ਗੈਸ ਏਜੰਸੀ ਦੇ ਪਿੱਛੇ ਸੋਢੀ ਕਲੋਨੀ ਹੈ।
ਤੁਸੀਂ ਸਾਰੇ ਕਿਹੜਾ ਹੂੰ।
ਇਹ ਕਲੋਨੀ ਰਾਮਪਾਲ ਵਿੱਕੀ ਸ਼ੀਲੂ ਭਾਜੀ ਨੇ ਅੱਜ ਤੋਂ ਚਾਰ ਸਾਲ ਪਹਿਲੇ ਕੱਟੀ।
ਹੂੰ।
ਨਾ ਇਹਦੀ ਪੁੱਡਾ ਦੀ ਪਰਮਿਸ਼ਨ ਲਈ, ਨਾ ਇਹਨਾਂ ਨੂੰ ਕਮੇਟੀ 'ਚ ਪਾਸ ਕਰਾਇਆ, ਨਾ ਇਹਦੇ ਕੋਈ ਆਪਣੇ ਸੀ ਐਲ ਯੂ ਜਮ੍ਹਾਂ ਕਰਾਈ। ਲੋਕਾਂ ਨੇ ਪਲਾਟ ਲਿਆ ਨੱਬੇ ਹਜ਼ਾਰ ਰੁਪਇਆ ਮਰਲਾ, ਅੱਜ ਉੱਥੇ ਦੋ ਲੱਖ ਰੁਪਇਆ ਮਰਲਾ ਜਗ੍ਹਾ ਹੋ ਗਈ। ਲੋਕਾਂ ਨੇ ਮਕਾਨ ਬਣਾ ਲਿਆ। ਉਹਦੇ ਜ਼ੋਰ ਦੇ ਵਿੱਚ ਅੰਮ੍ਰਿਤ ਟੂ ਦੀ ਜੇ ਸੀਵਰ ਦੀ ਯੋਜਨਾ ਆਈ, ਮੈਂ ਸੀਵਰ ਵੀ ਪਵਾਤਾ, ਮੈਂ ਪਾਣੀ ਦੀ ਪਾਈਪ ਵੀ ਉੱਥੇ ਪਵਾਤੀ, ਮੈਂ ਲਾਈਟ ਵੀ ਲਵਾਤੀ। ਕੋਈ ਲੋਕ ਆਏ ਦੀਨਾ ਨਗਰ ਤੋਂ, ਕੋਈ ਆਏ ਕਾਨਵਾ ਤੋਂ, ਕੋਈ ਆਏ ਲਮੀਨੀ ਤੋਂ, ਕੋਈ ਆਏ ਜੰਮੂ ਤੋਂ, ਕੋਈ ਆਏ ਕਿਤੇ, ਭਾਂਤ ਭਾਂਤ ਕੀ ਲੱਕੜ ਸਾਡੇ ਵਾਰਡ ਤੇ ਇਕੱਠੀ ਹੋਈ। ਸਾਡਾ ਪਰਿਵਾਰ ਹੈ। ਅਸੀਂ ਉਹਨਾਂ ਪਰਿਵਾਰਾਂ ਨੂੰ ਇੱਕ ਗੱਲ ਕਹੀ ਕਿ ਤੁਸੀਂ ਪੱਚੀ ਲੱਖ ਰੁਪਈਆ ਮਕਾਨ ਤੇ ਲਾਇਆ, ਇੱਕ ਵੀਹ ਹਜ਼ਾਰ ਰੁਪਈਆ ਆਪਣੇ ਬੂਹੇ ਦੇ ਵਿੱਚ ਮਿੱਟੀ ਪਾ ਦਿਓ, ਸੀਵਰ ਮੈਂ ਪਾਤਾ, ਪਾਣੀ ਦੀ ਪੈਪ ਪਾਤੀ, ਲਾਈਟ ਗਲੀ ਮੈਂ ਬਣਵਾ ਦਿਆਂਗਾ। ਉਹਨਾਂ ਲੋਕ
ਉਹਨਾਂ ਦੇ ਘਰ ਤਾਂ ਕਿੰਨੇ ਕਿੰਨੇ ਉੱਚੀਆਂ ਗਲੀਆਂ ਤੇ ਬਿਲਕੁਲ ਡੀਪ ਆ। ਉਹ ਜਿਹੜੇ ਸੀਵਰੇਜ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਅਪ ਐਂਡ ਡਾਊਨ, ਪਤਾ ਨਹੀਂ ਚੱਲਦਾ ਕਿ ਉੱਥੇ ਸਾਧਨ ਦਾ ਸਰ ਦੂਰ ਦੀ ਗੱਲ ਛੱਡੀ ਆ, ਉੱਥੇ ਤੁਰਨਾ ਔਖਾ ਹੈ।
ਮੈਂ ਮੈਡਮ ਜੀ-
ਇੰਨੇ ਰੋੜੇ, ਛੋਟੇ ਛੋਟੇ ਰੋੜੇ ਕਰਕੇ ਤੁਸੀਂ ਜਿਹੜੇ ਮਿੱਟੀ ਦੀ ਗੱਲ ਕਰ ਰਹੇ ਹੋ ਕਿ ਮਿੱਟੀਆਂ ਪਾਈਆਂ ਜਾਂ ਭਰਤੀ ਪਾਈ, ਉਹ ਮਿੱਟੀ ਨਹੀਂ ਜੇ ਹੈਗੀ। ਉਹ ਤੁਸੀਂ ਜਿਹੜੇ ਕੰਕਰੀਟ ਜਿੱਦਾਂ ਕਹਿ ਲਈਏ ਨਾ, ਛੋਟੇ ਛੋਟੇ ਟੋਟੇ ਕਰਕੇ ਇੱਟਾਂ ਦੇ ਜਿਹੜੇ ਉਹ ਪਾਏ ਹੋਏ ਆ।
ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਉਹ ਵੀ ਮੇਅਰ ਸਾਹਿਬ ਦੀ ਦੇਣ ਆ ਜੀ।
ਲੋਕਾਂ ਦੇ ਪੈਰਾਂ ਨੂੰ ਮੋਚਾਂ ਆਈਆਂ ਹੋਈਆਂ।
ਉਹ ਵੀ ਮੇਅਰ ਸਾਹਿਬ ਦੀ ਦੇਣ ਆ ਜੀ। ਆਪਾਂ ਮਿੱਟੀ ਦਾ ਟੈਂਡਰ ਪਾਸ ਕਰਾਇਆ ਸੀ।
ਤਾਂ ਤੁਸੀਂ ਵਿਚਰੋ, ਅਸੀਂ ਲੋਕਾਂ ਨੂੰ
ਅਸੀਂ ਜਾਣ ਮੇਰੀ ਜੇਸੀਬੀ ਜਾ ਕੇ ਪੱਧਰੀ ਕਰਕੇ ਆਈ ਹੈ, ਮੇਰੇ ਕੋਲ ਵਿਦਿੰਗ ਰਿਕਾਰਡ ਹੈ।
ਸਰ, ਕੁਝ ਪੱਧਰਾ ਨਹੀਂ ਹੋ ਗਿਆ, ਤੁਸੀਂ ਦੇਖੋ ਜਾ ਕੇ ਜਿਹੜੀ ਹਜੇ ਵੀ ਢੇਰੀਆਂ ਢੇਰੀਆਂ ਐ, ਇੱਕ ਟਰਾਲੀ ਇਕੱਠੀ ਕੀਤੀ ਹੋਈ, ਦੂਜੀ ਜਗ੍ਹਾ ਤੇ ਸਾਫ਼ ਕੀਤੀ ਹੋਈ, ਫਿਰ ਇੱਕ ਟਰਾਲੀ ਐ ਦੀਆਂ ਹੈਗੀਆਂ।
ਮੈਂ ਮ- ਉਹ ਵੀ ਮੈਂ ਤੁਹਾਨੂੰ ਦੱਸ ਰਿਹਾ ਨਾ, ਮੈਂ ਕਲੀਅਰ ਕੱਟ ਦੱਸ ਰਿਹਾ ਕਿ ਮੇਅਰ ਸਾਹਿਬ ਨੇ ਇੱਕ ਦੋ ਪੇਟੀ ਠੇਕੇਦਾਰ ਰੱਖੇ ਦੇ ਆ, ਜਿਹ 'ਚ ਮੇਅਰ ਸਾਹਿਬ ਦੀ ਮੈਨੂੰ ਲੱਗਦਾ ਭਾਈਵਾਲੀ ਹੈਗੀ ਹੈ। ਉਹ ਉਹਦੇ 'ਚ ਨਾ ਕੂੜਾ ਪਾਉਂਦੇ, ਕੂੜਾ ਜਿਹਨੂੰ ਕਹਿੰਦੇ ਆ ਨਾ ਆਪਣਾ ਮਲਬਾ, ਨਾਲਿਆਂ ਦਾ ਮਲਬਾ ਨਿਕਲ ਗਿਆ। ਮਕਾਨ ਮੈਂ ਕਿਹਾ ਜੀ, ਮੇਰੇ ਕੋਲ video ਹੈਗੀ ਹੈ, ਮੇਰੇ ਕੋਲ ਫੋਟੋ ਹੈਗੀ, ਮੇਰੇ ਕੋਲ ਸਭ ਕੁਝ ਹੈਗਾ।
ਤੁਹਾਡੇ ਕੋਲ ਸਬੂਤ ਹੈਗੇ ਕਿਸੇ ਦੇ? ਤੁਸੀਂ allegation
ਇਹ ਤੇ ਮੈਂ ਰਿਐਕਸ਼ਨ ਕੀਤੀ, ਮੈਂ ਐਸਡੀਐਮ, ਐਸਡੀਓ, ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਨੋਟਿਸ ਕਢਵਾਇਆ ਮੈਂ ਕਿ ਇਹਦਾ ਬਿੱਲ ਨਹੀਂ ਹੋਣਾ ਚਾਹੀਦਾ, ਪੇਮੈਂਟ ਨਹੀਂ ਹੋਣੀ ਚਾਹੀਦੀ। ਮੈਂ ਵਿਜਨ ਮੈਂ ਕੋਰਟ 'ਚ ਘਸੀਟਾਂਗਾ ਵਿਦ ਮੇਅਰ ਨੂੰ, ਕਿਉਂਕਿ ਇਹ ਮੇਅਰ ਦੀ ਸ਼ਹਿਰ ਤੇ ਕੰਮ ਹੋਏ ਕਰਦਾ। ਮੇਅਰ ਨੂੰ ਮੇਰੇ ਵਾਰਡ ਨਾਲ ਬਹੁਤ ਇੰਟਰਸਟ ਹੈ, ਕਿਉਂਕਿ ਮੇਰਾ ਪਿਆਰ ਜ਼ਿਆਦਾ ਨਾ, ਸਾਡੀ ਲਗਾਵ ਜ਼ਿਆਦਾ ਦੋਵਾਂ ਦਾ।
ਫਿਰ ਤਦ ਹੀ ਕੰਮ ਹੋਏ ਫਿਰ ਸਾਰੇ ਵਾਰਡ 'ਚ ਜੇ ਇੰਨਾ ਪਿਆਰ ਸੀ।
ਮੇਅਰ ਸਾਹਿਬ ਨੇ ਕੰਮ ਹੀ ਕੋਈ ਨਹੀਂ ਕਰਾਇਆ। ਇਹ ਤਾਂ ਮੇਰਾ ਕੰਮ ਹੋਇਆ ਜੀ ਅੰਮ੍ਰਿਤ ਟੂ ਦੀ ਯੋਜਨਾ 'ਚ ਤੇ ਆਪਣੇ ਸੀਵਰ ਬੋਰਡ ਦੀ ਯੋਜਨਾ ਦੇ ਵਿੱਚ। ਇਹ ਸਾਡੇ ਪੰਜ ਵਾਰਡ ਜਿਹੜੇ ਨਵੇਂ ਜੁੜੇ ਸੀ, ਇੱਕ ਸਤੀਸ਼ ਜੀ ਦਾ, ਇੱਕ ਸ਼ਾਲੂ ਭੱਟੀ ਜੀ ਦਾ, ਇੱਕ ਮੇਰਾ ਮਮੂਨ, ਇਹ ਏਰੀਆ, ਇਹ ਸੈਂਟਰ ਦੀ ਸਕੀਮ ਆਈ ਸੀ, ਜਿਹ 'ਚ ਸੱਠ ਪੈਸੇ ਸੈਂਟਰ ਦੇ ਸੀ, ਚਾਲੀ ਪੈਸੇ ਸਰਕਾਰ ਦੇ ਸੀ। ਇਹ ਸਾਰਾ ਕੰਮ ਆ ਉਹਦੇ 'ਚ ਕਰਵਾਇਆ। ਮੇਅਰ ਸਾਹਿਬ ਨੇ ਮੇਰੀ ਕੋਈ ਗਲੀ ਨਹੀਂ ਬਣਵਾਈ ਖਾਨਪੁਰ ਦੀ। ਮੇਅਰ ਸਾਹਿਬ ਨੇ ਕੋਈ ਪਾਣੀ ਦੀ ਪੈਪ ਨਹੀਂ ਪਵਾਈ। ਜੇ ਪਵਾਈ ਤੇ ਨਾਲ ਹੋ ਕੇ ਪਟਵਾ ਛੱਡੀ।
ਕੁਝ ਲੋਕ ਕਹਿੰਦੇ ਤੁਸੀਂ ਪਾਈਪਾਂ ਦੀ ਗੱਲ, ਕੁਝ ਲੋਕ ਕਹਿੰਦੇ ਕਿ ਅਸੀਂ ਆਪਣੇ ਪੱਲੋਂ ਪੈਸੇ, ਆਪਣੀ ਜੇਬ 'ਚ ਪੱਲੋਂ ਪੈਸੇ ਖਰਚ ਕੇ ਕੁਝ ਗਲੀ ਦੀ ਵੀ ਗੱਲ ਕੀਤੀ ਸੀਗੀ, ਕੁਝ ਲਾਈਟਾਂ ਦੀ ਵੀ ਗੱਲ ਕੀਤੀ ਸੀ। ਉਹ ਤੁਹਾਡੇ ਵੱਲੋਂ ਕੋਈ ਲਾਈਟ ਲਗਾਈ ਗਈ ਹੈ, ਉਹ ਵੀ ਜਿਹੜੀ ਹੈ ਪੁੱਟੀ ਗਈ ਹੈ ਉੱਥੋਂ।
ਉਹ ਆਪਾਂ ਨਹੀਂ ਉਹ ਆਪਾਂ ਨਹੀਂ ਪੱਟੀ, ਉਹ ਆਪਾਂ ਨਹੀਂ ਪੱਟੀ ਜੀ।
ਹਨੇਰਾ ਜਿਹੜਾ, ਹਨੇਰਾ ਕੀਤਾ ਗਿਆ।
ਮੈਂ ਅੱਠ ਮਹੀਨੇ ਬਿਮਾਰ ਰਿਹਾ।
ਲੋਕ ਕਹਿੰਦੇ ਲਗਾਉਣਾ ਤਾਂ ਦੂਰ ਦੀ ਗੱਲ ਛੱਡੀ, ਜਿਹੜੀਆਂ ਲੱਗੀਆਂ ਹੋਈਆਂ ਉਹ ਵੀ ਪੱਟ ਪੱਟ ਕੇ
ਕਿੰਨੇ ਪੁੱਟੀਆਂ? ਲੋਕਾਂ ਨੂੰ ਪੁੱਛੋ ਕਿੰਨੇ ਪੁੱਟੀਆਂ।
ਉਹ ਤੁਹਾਡੇ ਵੱਲੋਂ ਕਹਿੰਦੇ।
ਆਪਾਂ ਜੇ ਪੁੱਟੀਆਂ ਹੋਣ ਉਹਨਾਂ ਨੂੰ ਕੋਈ ਸਬੂਤ ਦੱਸੋ। ਲੋਕਾਂ ਨੇ ਕੁਝ ਨਵੇਂ ਲੀਡਰ ਇੱਥੇ ਉੱਠੇ, ਉਹ ਮੇਅਰ ਸਾਹਿਬ ਦੇ ਚਾਹਤੇ ਆ, ਮੇਅਰ ਸਾਹਿਬ ਕੋਲ ਜਾ ਕੇ ਕੁਰਸੀ ਤੇ ਬਹਿੰਦੇ ਆ। ਨਕਾਬ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪਾਇਆ ਹੋਇਆ, ਪਰ ਬਹਿੰਦੇ ਮੇਅਰ ਸਾਹਿਬ ਕੋਲ ਆ, ਪੂਰਾ ਜੱਗ ਜ਼ਾਹਿਰ ਆ, ਮੇਰੇ ਕੋਲ ਫੋਟੋਆਂ ਹੈਗੀਆਂ। ਉਹਨਾਂ ਨੇ ਮੇਅਰ ਸਾਹਿਬ ਨੂੰ ਉੱਥੇ ਲਿਆਂਦਾ ਸੀ, ਆਪਾਂ ਪਾਰਟੀ ਤੱਕ ਵੀ ਉੱਥੇ ਗੱਲ ਹੈ ਪਹੁੰਚਾਈ ਹੈ। ਉਹ ਡਬਲ ਕ੍ਰਾਸ ਗੇਮ ਖੇਡਣ ਦੇ ਹੈਗੇ ਆ। ਹੈ ਆਮ ਆਦਮੀ ਪਾਰਟੀ ਨਾਲ ਚੱਲਣ ਦੇ ਆ, ਪਰ ਬਹਿੰਦੇ ਮੇਅਰ ਸਾਹਿਬ ਕੋਲ ਆ, ਕੰਮ ਮੇਅਰ ਸਾਹਿਬ ਨੂੰ ਕਹਿੰਦੇ ਆ, ਕਿਉਂਕਿ ਕੌਂਸਲਰ ਅਸੀਂ ਆ। ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਵਿਦਇਨ ਕੌਂਸਲਰ। ਹੁਣ ਕਈ ਕਹਿੰਦੇ ਕਿ ਮੇਰੀ ਵਾਈਫ ਨੇ ਆਮ ਆਦਮੀ ਪਾਰਟੀ ਨਹੀਂ ਜੁਆਇਨ।
ਹਾਂ ਤੁਸੀਂ ਨਕਾਬ ਦੀ ਗੱਲ ਕੀਤੀ ਨਾ, ਇੱਥੇ ਪਬਲਿਕ ਦੇ ਵੀ ਇਹੋ ਕਹਿਣਾ ਕਿ ਨਕਾਬ ਪੋਸ਼ੀ ਤੁਸੀਂ ਵੀ ਹੈਗੇ, ਕਿਉਂਕਿ ਤੁਹਾਡੇ ਵੱਲੋਂ ਜਿਹੜੀਆਂ ਪਹਿਲਾਂ ਤਾਂ ਕਾਂਗਰਸ ਜੁਆਇਨ ਕੀਤੀ ਗਈ ਸੀ, ਹੁਣ ਆਮ ਆਦਮੀ ਪਾਰਟੀ।
ਅੱਛਾ। ਮੈਂ ਕਾਂਗਰਸ ਜੁਆਇਨ ਨਹੀਂ ਕੀਤੀ, ਮੈਂ ਕਾਂਗਰਸ 'ਚ ਹੀ ਸੀ।
ਸੀ ਸੀ ਤੁਸੀਂ ਉਸ ਤੋਂ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਆ ਗਏ, ਪਰ ਹਜੇ ਤੱਕ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਤੁਹਾਡੀ ਵਾਈਫ ਜਿਹੜੀ ਸ਼ੋਅ ਅਪ ਨਹੀਂ ਹੋਈ ਹਜੇ ਵੀ ਕਿਸ ਪਾਰਟੀ ਤੋਂ ਹੈਗੇ ਆ।
ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ, ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਆ ਕਿ ਤੁਸੀਂ ਜਿਹੜੀ ਆਪਣੀ ਵਾਈਫ ਵਿਆਹ ਕੇ ਲਿਆਂਦੀ ਦੀ ਹੈ, ਵਹੁਟੀ ਵਿਆਹ ਕੇ ਲਿਆਂਦੀ ਦੀ ਹੈ, ਤੁਸੀਂ ਜੰਮੂ ਜਾਓਗੇ ਤੇ ਉਹ ਬੰਬੇ ਚੱਲ ਜਾਏਗੀ ਕਿਆ?
ਫਿਰ ਲੋਕਾਂ ਲੋਕਾਂ ਨੂੰ ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਕ- ਕਿਸ ਗੱਲ ਦਾ ਕਿਸ ਪਾਰਟੀ ਨੂੰ ਜਾ ਕੇ ਕਹੀਏ ਜਾ ਕੇ।
ਸਾਡੇ ਕਿਹੜੀ ਪਾਰਟੀ ਨੂੰ ਕਹਿਣਾ?
ਵਾਈਫ ਜਿਹੜਾ ਕੁਛ ਹੈਗੇ, ਕੁਛ ਕਹਿੰਦੇ ਆ ਕਿ ਪਹਿਲਾਂ ਜਾਂ ਤੇ ਬੀਜੇਪੀ ਤੋਂ ਹੈਗੇ ਸੀ, ਕੁਛ ਇਦਾਂ ਕਰਕੇ।
ਇਹਨਾਂ ਨੂੰ ਇੰਨੀ ਗੱਲ ਅਸੀਂ ਉਹ ਲੋਕ ਦੇਖੋ, ਹਾਂ, ਹਰ ਗੱਲਾਂ ਏਦਾਂ ਹੁੰਦੀਆਂ, ਵਿਪਕਸ਼ ਨੇ ਗੱਲ ਕਰਨੀ ਹੈ, ਵਿਪਕਸ਼ ਨੇ ਗੱਲ ਕਰਨੀ ਹੈ, ਬੀਜੇਪੀ ਨੇ ਗੱਲ ਕਰਨੀ। ਬੀਜੇਪੀ ਨੂੰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਪੱਚੀ ਸਾਲ ਤੁਹਾਡਾ ਰਾਜ ਰਿਹਾ, ਪ੍ਰਧਾਨ ਮੰਤਰੀ ਤੁਹਾਡਾ ਰਿਹਾ, ਸੀਐਮ ਤੁਹਾਡਾ ਰਿਹਾ, ਐਮਐਲਏ ਤੁਹਾਡਾ ਰਿਹਾ, ਐਮਐਲਏ ਮੰਤਰੀ ਰਿਹਾ, ਜ਼ਿਲ੍ਹਾ ਪ੍ਰਧਾਨ ਰਿਹਾ, ਡਿਸਟ੍ਰਿਕਟ ਪ੍ਰਧਾਨ ਰਿਹਾ, ਵਾਈਸ ਪ੍ਰਧਾਨ, ਪੰਜਾਬ ਪ੍ਰਧਾਨ ਵੀ ਰਿਹਾ। ਤੁਸੀਂ ਕਿਉਂ ਨਹੀਂ ਕੁਛ ਕੀਤਾ? ਉਦੋਂ ਕਿੱਥੇ ਸੀ? ਤੁਹਾਡੇ ਕੋਲ ਤਾਂ ਸ਼ਮਸ਼ਾਨ ਘਾਟ ਦੇ ਤੁਸੀਂ ਪੈਸੇ ਇਕੱਠੇ ਕਰਕੇ ਖਾ ਗਏ। ਅਸੀਂ ਸ਼ਮਸ਼ਾਨ ਘਾਟ ਬਣਾਇਆ, ਅਸੀਂ ਪਾਰਕ ਬਣਾਈ, ਅਸੀਂ ਗਲੀਆਂ ਬਣਵਾਈਆਂ, ਅਸੀਂ ਨਾਲੀਆਂ ਬਣਵਾਈਆਂ, ਅਸੀਂ ਪਾਣੀ ਪੂਰਾ ਕੀਤਾ। ਅੱਜ ਵੀ ਗਲੀਆਂ ਨਾਲੀਆਂ ਦੀ ਰਾਜਨੀਤੀ ਲੜੇ ਆ ਆਪਾਂ। ਗਲੀਆਂ ਨਾਲੀਆਂ ਦੀ ਰਾਜਨੀਤੀ ਤੋਂ ਉੱਠ ਕੇ ਲੋਕਾਂ ਦਾ ਕੰਮ ਕੀਤਾ, ਲੋਕਾਂ ਨੂੰ ਮੂਲਧਨ ਸੁਵਿਧਾ, ਗ੍ਰਾਂਟਾਂ, ਰਾਸ਼ਨ ਕਾਰਡ, ਲੇਬਰ ਕਾਰਡ, ਹਰ ਚੀਜ਼ ਦੀ ਫੈਸਿਲਿਟੀ ਘਰ ਘਰ ਜਾ ਕੇ ਦਿੱਤੀ ਹੈ। ਲੋਕ ਇਸ ਗੱਲ ਦੇ ਗਵਾਹ ਆ।
ਫਿਰ ਉਹ ਲੋਕ ਜੇ ਗਵਾਹ ਹੈਗੇ, ਫਿਰ ਅੱਜ ਲੋਕ ਬੋਲਦੇ ਕਾਹਤੋਂ ਹੈ?
ਮੈਂ ਕਹਿੰਦਾ ਜੀ ਉਹਨਾਂ ਵਨ ਟੂ ਵਨ ਕਰਾਓ ਮੇਰੇ ਸਾਹਮਣੇ, ਜਿਹੜੇ ਮੇਰੇ ਪਰ
ਲੋਕ ਤਾਂ ਹਾੜੇ ਕੱਢਣ ਡਿਆ, ਨਾ ਤੇ ਗਲੀਆਂ, ਨਾ ਤੇ ਸੀਵਰੇਜ, ਨਾ ਤੇ ਲਾਈਟਾਂ ਇੱਥੇ ਹੈਗੇ, ਨਾ ਤੇ ਪਾਣੀ ਦਾ ਵੀ ਕੁਝ ਵੀ ਹੈਗਾ।
ਮੈਂ ਮੈਡਮ ਗੱਲ ਉਹੀ ਕਰ ਰਿਹਾ ਕਿ ਤਿੰਨ ਕਲੋਨੀਆਂ ਨਵੀਆਂ ਕਢੋਈਆਂ ਦਾ ਸੀਐਲਯੂ ਕਿੰਨੇ ਕਰਾਉਣਾ ਸੀ ਜਿਨ੍ਹਾਂ ਨੇ ਕਲੋਨੀਆਂ, ਜਦੋਂ ਲੋਕਾਂ ਨੇ ਮਕਾਨ ਖਰੀਦੇ, ਜਦੋਂ ਪਤਾ ਕਿ ਪਹਿਲੀ ਗਲੀ ਚਾਰ ਫੁੱਟ ਉੱਚੀ ਹੈ ਤੇ ਸਾਡੀ ਚਾਰ ਫੁੱਟ ਨੀਵੀਂ ਹੈ, ਸਾਡਾ ਮਕਾਨ ਛੇ ਫੁੱਟ ਉੱਚਾ ਪਏਗਾ ਤੇ ਸਾਡੀ ਗਲੀ ਛੇ ਫੁੱਟ ਨੀਵੀਂ ਹੋ ਗਈ। ਉਦੋਂ ਲੋਕਾਂ ਨੇ ਦੇਖਣ ਤੋਂ ਪਹਿਲੇ, ਹੁਣ ਤੁਸੀਂ ਕੋਈ ਮਕਾਨ ਲੈਣਾ, ਪਲਾਟ ਲੈਣਾ, ਤੁਸੀਂ ਕੀ ਦੇਖੋਗੇ ਸਭ ਤੋਂ ਪਹਿਲੇ? ਗਲੀ, ਪਾਣੀ, ਲਾਈਟ।
ਸਰ, ਇੱਕ ਗੱਲ ਹੋਰ ਸੀ, ਮਾਫ ਕਰਨਾ, ਸ਼ੋਰਟ ਸਮੇਂ ਦੇ ਵਿੱਚ ਅਸੀਂ ਪੂਰਾ ਕਰਨਾ। ਲੋਕਾਂ ਦਾ ਕਹਿਣਾ ਸੀਗਾ ਕਿ ਜਦੋਂ ਅਸੀਂ ਆਪਣੀ ਸਮੱਸਿਆ ਲੈ ਕੇ ਜਤਿਨ ਵਾਲੀਆ ਕੋਲ ਜਾਂਦੇ ਹਾਂ, ਪਹਿਲਾਂ ਤਾਂ ਉਹਨਾਂ ਨੂੰ ਬੋਲਣ ਬੋਲਣ ਦਾ ਸਲੀਕਾ ਨਹੀਂ ਜੇ ਹੈਗਾ।
ਅੱਛਾ,
ਜੇ ਅਸੀਂ ਸਮੱਸਿਆ ਦੱਸਦੇ ਪਏ ਹਾਂ, ਸਾਡੇ ਨਾਲ ਬਦਸਲੂਕੀ ਜਿਹੜੀ ਕੀਤੀ ਜਾਂਦੀ, ਉਹ ਕੀ ਕਾਰਨ ਹੈਗਾ?
ਮੈਂ ਕਹਿੰਦਾ ਮੈਡਮ, ਜਿਹੜੇ ਕਹਿੰਦੇ ਆ ਉਹ ਵੀ ਮੱਥੇ ਤੇ, ਬਾਕੀ ਲੋਕ ਜਿਹੜੇ ਮੇਰੇ ਨਾਲ ਹੈਗੇ ਆ ਮੈਨੂੰ ਪਤਾ, ਜਿਹੜੇ ਵਿਪਕਸ਼ ਆ, ਵਿਪਕਸ਼ ਨੇ ਮੇਰੀ ਗੱਲ ਕਰਨੀ ਹੈ। ਜੇ ਤੁਸੀਂ ਕਿਸੇ ਨੂੰ ਠਾਹ ਸੋਟਾ ਗੱਲ ਕਰੋਗੇ ਤੇ ਅੱਗੋਂ ਕੀ ਜਵਾਬ ਪਾਓਗੇ? ਜੇ ਮੈਂ ਤੁਹਾਨੂੰ ਬਦਤਮੀਜ਼ੀ ਨਾਲ ਬੁਲਾਵਾਂਗਾ ਤਾਂ ਤੁਸੀਂ ਮੈਨੂੰ ਕਿੱਦਾਂ ਬੁਲਾਓਗੇ?
ਇਹ ਵੀ ਗੱਲ ਹੈਗੀ ਹੈ। ਜਦੋਂ ਤੁਹਾਡੇ ਕੰਮ ਮੈਂ ਕਰ ਰਿਹਾ, ਸਭ ਕੁਝ ਮੈਂ ਕਰ ਰਿਹਾ, ਮੈਨੂੰ ਇੱਕ ਗੱਲ ਦੱਸੋ, ਅਸੀਂ ਠਾ ਸੋਟਾ ਕਿਉਂ ਮਾਰਾਂਗੇ? ਲੋਕ ਜੇ ਸੱਚੇ ਆ। ਮੈਂ ਕਾਂਗਰਸ 'ਚ ਹੀ, ਆਪ ਦੀ ਸਰਕਾਰ ਆ ਗਈ, ਲੋਕੀ ਆਪ ਵੱਲ ਹੋ ਗਏ, ਸਾਨੂੰ ਭੁੱਲ ਗਏ। ਹੁਣ ਅਸੀਂ ਆਪ ਵੱਲ ਆ ਗਏ ਆ ਤੇ ਲੋਕੀ ਫੇਰ ਸਾਡੇ ਵੱਲ ਆ ਗਏ। ਹੁਣ ਕਾਂਗਰਸ ਨੂੰ ਭੁੱਲ ਗਏ, ਹੁਣ ਉਹ ਲੋਕੀ ਉਹਨਾਂ ਨੂੰ ਵੀ ਭੁੱਲ ਗਏ ਜਿਹੜੇ ਆਪ ਦੇ ਵਿੱਚ ਪਹਿਲੇ ਸੀ। ਹੁਣ ਲੋਕੀ ਸਾਨੂੰ ਫੋਨ ਕਰਦੇ ਆ, ਜਤਿਨ ਜੀ ਇਹ ਕੰਮ ਹੋ ਜਾਏਗਾ? ਮੈਂ ਕਿਹਾ ਹੋਏਗਾ, ਦੋ ਸੌ ਪਰਸੈਂਟ ਹੋਏਗਾ।
ਜੇਕਰ ਐਮਸੀ ਸਾਹਿਬ ਦਾ ਹਸਬੰਡ ਜਿਹੜੀਆਂ ਫੇਰ ਬਦਲੀਆਂ ਕਰਨ ਦੇ, ਫਿਰ ਲੋਕਾਂ ਨੂੰ ਕਰਦਾ ਕੀ ਪ੍ਰੋਬਲਮ ਹੁੰਦੀ ਹੈ?
ਮੈਡਮ ਮੈਂ ਪਰ ਮੈਂ ਕਿਹਾ ਦੋ ਸੌ ਪਰਸੈਂਟ ਆਪਾਂ ਸਰਕਾਰ ਚੇਂਜ ਕੀਤੀ, ਲੋਕਾਂ ਨੇ ਮੈਨੂੰ ਪੰਜ ਸਾਲ ਵਾਸਤੇ ਚੁਣਿਆ।
ਲੋਕਾਂ ਨੇ ਤੇ ਫਾਇਦੇ ਚੱਕਣੇ ਸਰ ਆਪਣੀ ਵਾਰਡ ਦੇ ਵਿੱਚ ਜੋ ਸੁਧਾਰ ਹੈ ਹਨਾ। ਹਾਂ
ਮੈਂ ਦੋ ਹਜ਼ਾਰ ਸਤਾਈ ਦੂਜਾ ਮਹੀਨਾ ਕਿਉਂ ਉਡੀਕਾਂ ਕਿ ਮੇਰੀ ਕਾਂਗਰਸ ਸਰਕਾਰ ਆਏਗੀ? ਮੈਂ ਆਪ ਸਰਕਾਰ ਵੀ ਮੇਰੀ ਹੈ, ਕਿਉਂਕਿ ਲੋਕਾਂ ਨੇ ਬਣਾਈ ਹੈ, ਮੈਂ ਲੋਕਾਂ ਦੇ ਨਾਲ ਰਹਿਣਾ।
ਠੀਕ।
ਇਸੇ ਕਰਕੇ ਆਪਾਂ ਸਰਕਾਰ ਚੇਂਜ ਕੀਤੀ। ਅਸੀਂ ਲੋਕਾਂ ਦੇ ਕੰਮ ਵਾਸਤੇ, ਪੁੱਲ ਵਾਸਤੇ ਚੇਂਜ ਕੀਤੀ, ਗਲੀਆਂ ਵਾਸਤੇ ਕੀਤੀ, ਐਮਪੀਐਸ ਵਾਸਤੇ ਕੀਤੀ, ਨਾਲਿਆਂ ਵਾਸਤੇ ਕੀਤੀ ਤੇ ਲੋਕਾਂ ਦੇ ਕੰਮ ਕਰਨ ਵਾਸਤੇ ਕੀਤੀ।
ਕੀ ਮੈਸੇਜ ਦੇਣਾ ਚਾਹੁੰਦੇ? ਲੋਕਾਂ ਦੀ ਕਾਫੀ ਸਮੱਸਿਆ ਸੀ, ਕੀ ਕੀ ਉਹਨਾਂ ਲੋਕਾਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਆ ਕਿ ਜਿਹੜੇ ਮੇਰੇ ਵਿਪਕਸ਼ ਦੇ ਆ ਉਹ ਵੀ ਮੇਰੇ ਆਪਣੇ ਆ, ਤੇ ਜਿਹੜੇ ਮੇਰੇ ਆਪਣੇ ਆ ਉਹ ਆਪਣੇ ਹੈ ਹੀ ਆ। ਬਾਕੀ ਵਿਪਕਸ਼ ਨੂੰ ਮੇਰਾ ਇੱਕ ਵਾਅਦਾ ਆ ਕਿ ਜੇ ਜਤਿਨ ਵਾਲੀਆ ਨੇ ਕੋਈ ਕੰਮ ਨਹੀਂ ਕੀਤਾ ਤੇ ਤੁਸੀਂ ਸਬੂਤ ਲਿਆਓ, ਮੈਂ ਚਾਰ ਸਾਲ ਦਾ ਹਿਸਾਬ ਲਿਆਉਣਾ, ਤੁਸੀਂ ਪੱਚੀ ਸਾਲ ਦਾ ਹਿਸਾਬ ਲਿਆਓ। ਆਪਾਂ ਟੇਬਲ ਟੂ ਟੇਬਲ ਤੁਹਾਡੇ ਮੀਡੀਆ ਰਾਹੀਂ ਤੇ ਉਹਦੇ ਵੀ ਜਿਹੜੇ ਮੀਡੀਆ ਵਾਲੇ ਬਹਿ ਜਾਣ ਤੇ ਬਹਿ ਜਾਣ, ਕੀ ਕੀ ਕੀਤਾ, ਤੂੰ ਹੀ ਕੀ ਕੀਤਾ ਤੇ ਮੈਂ ਕੀ ਕੀਤਾ। ਆਪਾਂ ਲੋਕਾਂ 'ਚ ਵਿਪਕਸ਼ ਸਾਰਾ ਖਾਨਪੁਰ ਬਿਠਾ ਲਓ, ਤੁਸੀਂ ਵੀ ਬਹਿ ਜਾਓ, ਅਸੀਂ ਵੀ ਬਹਿ ਜਾਂਦੇ ਹਾਂ। ਜਿਹੜੇ ਲੋਕੀ ਮੇਰੇ ਬਰਖਲਾਫ ਕਹਿੰਦੇ ਕਿ ਜਤਿਨ ਵਾਲੀਆ ਨੂੰ ਬੋਲਣ ਦੀ ਅਕਲ ਨਹੀਂ, ਮੈਂ ਕਹਿੰਦਾ ਤੁਸੀਂ ਵੀ ਆ ਜਾਓ ਭਾਜੀ, ਤੇ ਜਿਨ੍ਹਾਂ ਨਾਲ ਅਕਲ ਨਾਲ ਬੋਲਣਾ ਉਹ ਵੀ ਬਹਿ ਜਾਣ। ਬਾਕੀ ਮੇਰੇ ਪ੍ਰਤੀ ਗੱਲਾਂ ਹੋਣੀਆਂ, ਜਦੋਂ ਚੜ੍ਹਾਈ ਹੁੰਦੀ ਆ ਤੇ ਗੱਲਾਂ ਹੁੰਦੀਆਂ ਆ, ਗੱਲਾਂ ਹੋਣਗੀਆਂ ਤੇ ਚੜ੍ਹਾਈ ਹੋਏਗੀ। ਬਾਕੀ ਮਾਲਕ ਜਾਣਦਾ ਤੇ ਮੈਂ ਜਾਣਦਾ, ਜਿਨ੍ਹਾਂ ਦੇ ਕੰਮ ਹੋਏ ਆ ਉਹ ਜਾਣਦੇ ਆ, ਜਿਨ੍ਹਾਂ ਦੇ ਕੰਮ ਅਸੀਂ ਤੇ ਵਿਪਕਸ਼ ਦੇ ਵੀ ਕੰਮ ਕੀਤੇ, ਪਰ ਉਹਨਾਂ ਨੇ ਕਹਿਣਾ ਨਹੀਂ ਹੈਗਾ ਨਾ, ਕਿਉਂਕਿ ਮੈਂ ਤੇ ਵਿਪਕਸ਼ ਦੇ ਰਾਸ਼ਨ ਕਾਰਡਾਂ ਦੀ ਫੋਟੋ ਦਿਖਾ ਦਾਂਗਾ ਤੁਹਾਨੂੰ, ਇੱਥੇ ਦਫ਼ਤਰ ਬੈਠੇ ਦੀਆਂ ਫੋਟੋਆਂ ਦਿਖਾ ਦਿਆਂਗਾ ਕਿ ਜਿੱਦੇ ਮੈਂ ਕੰਮ ਕੀਤੇ।
Okay, thank you so much.
ਜੈ ਹਿੰਦ, ਜੈ ਭਾਰਤ।
ਸੋ ਇਹ ਸੀਗੇ ਜਤਨ ਵਾਲੀਆ, ਜਿਹੜੇ ਕਿ ਹਰਪ੍ਰੀਤ ਕੌਰ ਵਾਲੀਆ ਦੇ ਜਿਹੜੇ ਹਸਬੰਡ ਸੀ, ਜਿਨ੍ਹਾਂ ਨੇ ਖਾਸ ਗੱਲਾਂ ਬਾਤਾਂ ਅੱਜ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਦਾ ਕਹਿਣਾ ਸੀਗਾ ਕਿ ਜਿਨ੍ਹਾਂ ਵੱਲੋਂ ਲੋਕਾਂ ਵੱਲੋਂ ਸਮੱਸਿਆ ਜਿਹੜੀਆਂ ਵਾਰਡ ਨੰਬਰ ਇੱਕ ਨੂੰ ਲੈ ਕੇ ਜਿਹੜੀਆਂ ਦੱਸੀਆਂ ਗਈਆਂ, ਉਹ ਬਹੁਤ ਜਲਦੀ ਜਿਹੜੀਆਂ ਹੱਲ ਕੀਤੇ ਜਾਣਗੇ। ਔਰ ਜਿਹੜੇ ਲੋਕ ਉਹਨਾਂ ਦੇ ਉੱਪਰ ਐਲੀਗੇਸ਼ਨ ਲਗਾ ਰਹੇ ਨੇ ਕਿ ਜਤਨ ਵਾਲੀਆ ਨੂੰ ਜਿਹੜਾ ਬੋਲਣ ਕੂਣ ਦਾ ਜਿਹੜਾ ਸਲੀਕਾ ਨਹੀਂ ਹੈਗਾ, ਉਹ ਮੇਰੇ ਨਾਲ ਬੈਠ ਕੇ ਜਿਹੜੀ ਗੱਲ ਕੀਤੀ, ਜਿਹੜੀ ਬੈਠ ਕੇ ਜਿਹੜੀ ਗੱਲ ਕਰਨ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।